ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ SAHIB ਜੀ। ਸ਼ਲੋਕ। ਮਹਲਾ ਪਹਿਲਾ। ਸਤਿਗੁਰ ਭੀਖਿਆ ਦੇਹ ਮੈਂ ਤੂੰ ਸਮਰੱਥ ਦਾਤਾਰ। ਹਉਮੈ ਗਰਬ ਨਿਵਾਰੀਐ, ਕਾਮ ਕ੍ਰੋਧ ਅਹੰਕਾਰ। ਸਤਿਗੁਰ ਭੀਖਿਆ ਦੇਹ ਮੈਂ ਤੂੰ ਸਮਰੱਥ ਦਾਤਾਰ। ਹਉਮੈ ਗਰਬ ਨਿਵਾਰੀਐ, ਕਾਮ ਕ੍ਰੋਧ ਅਹੰਕਾਰ। ਲਬ ਲੋਭ ਪਰ ਜਾਲੀਐ, ਨਾਮ ਮਿਲੈ ਆਧਾਰ। ਅਹਨਿਸ ਨਵ ਤਨ ਨਿਰਮਲਾ, ਮੈਲਾ ਕਬਹੂ ਨਾ ਹੋਏ। ਨਾਨਕ ਇਹ ਬਿਧ ਛੁਟੀਐ, ਨਦਤ ਤੇਰੀ ਸੁਖ ਹੋਏ।
ਮਹਲਾ ਪਹਿਲਾ। ਇੱਕੋ ਕੰਤ ਸਬਾਈਆ ਜਿੱਤੀ ਦਰ ਖੜੀਆ। ਨਾਨਕ ਕੰਤੈ ਰਤੀਆ ਪੁੱਛਹਿ ਬਾਤੜੀਆ। ਮਹਲਾ ਪਹਿਲਾ। ਸਭੇ ਕੰਤੈ ਰਤੀਆ ਮੈਂ ਦੁਹਾਗਣ ਕਿਤ। ਮੈਂ ਤਨ ਅਵਗਣ ਏਤੜੇ। ਖਸਮ ਨ ਫੇਰੇ ਚਿਤ। ਮਹਲਾ ਪਹਿਲਾ। ਹਉ ਬਲਿਹਾਰੀ ਤਿਨ ਕਉ। ਸਿਫਤ ਜਿਨਾ ਦੈ ਬਾਤ। ਸਭ ਰਾਤੀ ਸੁਹਾਗਣੀ। ਇਕ ਮੈਂ ਦੁਹਾਗਣ ਰਾਤ। ਪੌੜੀ। ਦਰ ਮੰਗਤ ਜਾਚੈ ਦਾਨ, ਹਰ ਦੀਜੈ ਕਿਰਪਾ ਕਰ। ਗੁਰਮੁਖ ਲੇਹੁ ਮਿਲਾਈ। ਜਨ ਪਾਵੈ ਨਾਮ ਹਰ। ਅਨਹਦ ਸ਼ਬਦ ਵਜਾਏ। ਜੋਤੀ ਜੋਤ ਧਰ। ਹਿਰਦੈ ਹਰ ਗੁਣ ਗਾਏ। ਜੈ ਜੈ ਸ਼ਬਦ ਹਰ। ਜਗ ਮਹਿ ਵਰਤੈ ਆਪ।
ਹਰ ਸੇਤੀ ਪ੍ਰੀਤ ਕਰ। ਹਿਰਦੈ ਹਰ ਗੁਣ ਗਾਈ। ਜੈ ਜੈ ਸ਼ਬਦ ਹਰ। ਜਗ ਮਹਿ ਵਰਤੈ ਆਪ। ਹਰ ਸੇਤੀ ਪ੍ਰੀਤ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਰਵਣ ਕੀਤੇ ਨੇ ਅੱਜ ਦੇ ਪਵਿੱਤਰ ਮਹਾਫਰਮਾਨ, ਅੱਜ ਦੇ HUKAMNAMA SAHIB ਤੋਂ ਲੈਨੇ ਹਾਂ ਸਤਿਗੁਰੂ ਜੀ ਦਾ ਨਾਮ ਔਰ ਕਰਦੇ ਹਾਂ ਸ਼ੁਰੂ ਅੱਜ ਦੇ HUKAMNAMA SAHIB ਜੀ ਦੀ ਵਿਚਾਰ ਵਾਰਤਾ। ਅੱਜ ਦਾ ਪਵਿੱਤਰ ਪਾਵਨ ਮਹਾਫਰਮਾਨ ਸ਼ਲੋਕਾਂ ਦੇ ਵਿੱਚ ਹੈ ਔਰ ਜਿਵੇਂ ਕਿ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਿਆ ਹੀ ਕਰਦਾ ਕਿ ਸ਼ਲੋਕਾਂ ਦੇ ਵਿੱਚ ਕਿਉਂਕਿ ਰਹਾਉ ਨਹੀਂ ਹੁੰਦਾ, ਪਰ ਜਿੱਥੇ ਸਤਿਗੁਰ ਪਿਤਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਨਾਮ ਦੀ ਬਖਸ਼ਿਸ਼ ਹੁੰਦੀ ਹੈ, ਉਸੇ ਹੀ ਪਵਿੱਤਰ ਮੁਬਾਰਕ ਪੰਕਤੀ ਨੂੰ ਆਪਾਂ ਰਹਾਉ ਦੀ ਜਾਂ ਅੰਤਰੀ ਭਾਵ ਦੀ ਮੁਬਾਰਕ ਪੰਕਤੀ ਮੰਨ ਕੇ ਚੱਲਦੇ ਹਾਂ। ਅੱਜ ਦੇ HUKAMNAMA SAHIB ਜੀ ਦੀ ਰਾਗਾਂ ਦੇ ਵਿੱਚ ਰਾਗ ਗਿਣਨਾ ਜੋ ਸਤਿਗੁਰਾਂ ਜੀ ਨੇ ਮਿੱਥੀ ਹੈ, ਉਸ ਦੇ ਮੁਤਾਬਕ ਸ਼ਲੋਕਾਂ ਦੇ ਵਿੱਚ ਕਿਉਂਕਿ ਅੱਜ ਦੇ HUKAMNAMA SAHIB ਜੀ ਦੀ ਬਖਸ਼ਿਸ਼ਣਾ ਹੈ ਔਰ ਰਾਗ ਜੋ ਸਤਿਗੁਰਾਂ ਵੱਲੋਂ ਹੁਕਮ ਮਿੱਥਿਆ ਗਿਆ ਹੈ ਉਹ ਰਾਗ ਸੂਹੀ ਹੈ। ਭਾਵ ਅੱਜ ਦੇ HUKAMNAMA SAHIB ਜੀ ਦੀ ਰਾਗਾਂ ਦੇ ਵਿੱਚ ਰਾਗ ਗਾਇਨਾ ਵਿਧੀ ਰਾਗ ਸੂਹੀ ਹੈ। ਮਹੱਲਾ ਪਹਿਲਾ ਦਾ ਅਰਥ ਹੈ ਪਾਤਸ਼ਾਹ ਪ੍ਰਥਮ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮੁਬਾਰਕ ਪਵਿੱਤਰ ਬਾਣੀ, ਜਿੱਥੋਂ ਅੱਜ ਦੇ HUKAMNAMA SAHIB ਜੀ ਦੀ ਪਾਵਨ ਬਖਸ਼ਿਸ਼ਣਾ ਹੋਈ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸ਼ੁਭ ਅੰਗ ਨੰਬਰ ਸੱਤ ਸੌ ਨੱਬੇ ਹੈ, ਸੱਤ ਨੌਂ ਜ਼ੀਰੋ ਸੱਤ ਨੌਂ ਜ਼ੀਰੋ, ਜਿੱਥੇ ਅੱਜ ਦੇ HUKAMNAMA SAHIB ਜੀ ਦੀ ਪਾਵਨ ਸੁਭਾਇ ਮਾਨਤਾ ਹੈ, ਭਾਵ ਜਿੱਥੇ HUKAMNAMA SAHIB ਜੀ ਸੁਭਾਇਮਾਨ ਨੇ, ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਸੱਤ ਸੌ ਨੱਬੇ। ਅੱਜ ਦੇ HUKAMNAMA SAHIB ਜੀ ਦੇ ਵਿੱਚ ਸਤਿਗੁਰ ਨੇ ਇੱਕ ਭਿੱਖਿਆ, ਇੱਕ ਭੀਖ ਮੰਗੀ ਹੈ, ਲੇਕਿਨ ਮੰਗੀ ਕਿਸ ਪਾਸੋਂ ਹੈ? ਉਸ ਸਮਰੱਥ ਦਾਤਾਰ ਤੋਂ ਜਿਹੜਾ ਇਸ ਚੀਜ਼ ਨੂੰ, ਜਿਹੜੀ ਚੀਜ਼ ਮੈਂ ਮੰਗ ਰਿਹਾ ਉਸ ਨੂੰ ਦੇਣ ਦੇ ਕਾਬਲ ਹੈ। ਕਿਉਂਕਿ ਮਨੁੱਖ ਉਸ ਪਾਸੋਂ ਹੀ ਮੰਗਦਾ ਹੈ ਜਿਹੜਾ ਉਸ ਚੀਜ਼ ਨੂੰ ਦੇਣ ਦੇ ਸਮਰੱਥ ਹੈ।
ਤੋ ਜਿਹੜੀ ਅੱਜ ਦੀ ਚੀਜ਼ ਸਤਿਗੁਰਾਂ ਨੇ ਮੰਗੀ ਹੈ, ਉਸ ਨੂੰ ਦੇਣ ਦੇ ਸਮਰੱਥ ਕੌਣ ਹੈ? ਕੇਵਲ ਇੱਕ ਅਕਾਲ ਪੁਰਖ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਭੀਖਿਆ ਦੇ, ਭੀਖਿਆ ਦੇ ਕਿਸ ਨੂੰ? ਮੈਂ, ਮੈਨੂੰ, ਤੂੰ ਸਮਰੱਥ ਦਾਤਾਰ, ਕਿਉਂਕਿ ਇਸ ਚੀਜ਼ ਨੂੰ ਦੇਣ ਦੇ ਸਮਰੱਥ ਤੂੰ ਹੀ ਹੈ। ਇਸ ਚੀਜ਼ ਨੂੰ ਦੇਣ ਦੇ, ਇਸ ਚੀਜ਼ ਨੂੰ ਬਖਸ਼ਿਸ਼ ਕਰਨ ਦੇ ਜੋਗਾ ਸਮਰੱਥ ਤੂੰ ਹੀ ਹੈ। ਇਸ ਕਰਕੇ ਮੈਨੂੰ ਇਹ ਭੀਖ ਦੇ, ਮੈਨੂੰ ਇਹ ਖੈਰ ਦੇ, ਮੈਨੂੰ ਇਹ ਖੈਰਾਤ ਦੇ। ਹੁਣ ਖੈਰਾਤ ਕਿਹੜੀ ਮੰਗੀ ਹੈ? ਹਉਮੈ ਗਰਬ ਨਿਵਾਰੀਏ ਕਾਮ ਕ੍ਰੋਧ ਅਹੰਕਾਰ। ਮੈਨੂੰ ਕਰ ਕੀ ਮੇਰਾ ਗਰਬ ਨਿਵਾਰ ਦੇ, ਔਰ ਇਸ ਦੇ ਨਾਲ ਹੋਰ ਕੀ ਕੀ ਨਿਵਾਰ ਦੇ? ਕਾਮ ਕ੍ਰੋਧ ਅਹੰਕਾਰ। ਮੇਰੀ ਹਉਮੈ, ਮੇਰਾ ਅਹੰਕਾਰ, ਕਾਮ ਦੀ ਭਾਵਨਾ ਔਰ ਕ੍ਰੋਧ, ਇਹ ਦੂਰ ਕਰ ਦੇ। ਹਉਮੈ ਗਰਬ ਨਿਵਾਰੀਏ, ਇਸ ਨੂੰ ਦੂਰ ਕਰ ਦੇ। ਇਹ ਭੀਖ, ਇਹ ਭੀਖਿਆ ਸਤਿਗੁਰ ਨੇ ਅੱਜ ਉਸ ਅਕਾਲ ਪੁਰਖ ਦੇ ਦਰ ਤੋਂ ਮੰਗੀ ਹੈ। ਨਾਲ ਹੀ ਮੰਗਿਆ, ਲਬ ਲੋਭ ਪਰ ਜਾਲੀਏ ਨਾਮ ਮਿਲੇ ਆਧਾਰ।